ਹਾਂ ਵੀ ਉਦੇ ਸਿੰਘ, ਅੱਜ ਮਿਲਿਆ ਉਦੇ ਸਿੰਘ 2-3 ਮਹੀਨਿਆਂ ਬਾਅਦ। ਧੰਨਵਾਦ ਵੀ ਤੂੰ ਮਿਲਣ ਆਇਆ ਹੈ। ਹੋਰ ਠੀਕ ਠਾਕ? ਵਿਕੀ ਜਾਂਦੇ ਗੋਲ ਗੱਪੇ?
ਹਾਂ, ਮਹਾਰਾਜ ਦੀ ਕਿਰਪਾ ਹੈ।
ਠੀਕ ਆ। ਤੇ ਇੱਧਰ ਗੁੱਗ ਸੇਠ ਦਾ ਪੋਤਾ ਬਾਈ। ਟਾਈਮ 6 ਵਜੇ ਦਾ ਹੋ ਗਿਆ ਤੇ ਆਪਾਂ ਚੱਲ ਪਏ ਆ ਸਾਈਕਲਿੰਗ ਤੇ। ਗਗਨਾ ਵੀ ਸਾਹਮਣੇ ਖੜਾ ਉਡੀਕੀ ਜਾਂਦਾ। ਹੋਰ ਨਵੀਂ ਸਵੇਰ ਦੇ ਨਾਲ ਸਵਾਗਤ ਹੈ ਜੀ ਇੱਕ ਨਵੇਂ ਵਲੌਗ ਦੇ ਵਿੱਚ। ਜੀ ਆਇਆਂ ਨੂੰ ਆਖਦੇ ਆ। ਅੱਜ 12 ਨਵੰਬਰ ਸਾਲ 2025 ਤੇ ਸਮਾਂ ਸਵੇਰ ਦੇ 6:30 ਹੋ ਗਏ ਆ ਤੇ ਆਪਾਂ ਫੇਰ ਨਿਕਲੇ ਆ ਸਾਈਕਲਿੰਗ ਤੇ। ਅੱਜ ਧੁੰਦ ਕਾਫੀ ਆ ਤੇ ਚੈਲੰਜ ਵੀ ਆਪਣਾ ਸਟਾਰਟ ਹੋ ਗਿਆ ਵਾ, ਮੂਵ your body. 34 ਦਿਨ ਦਾ ਚੈਲੰਜ ਆ, ਜਿਹਦੇ ਵਿੱਚ ਮਿਨੀਮਮ 10 ਕਿਲੋਮੀਟਰ ਸਾਈਕਲਿੰਗ ਕਰਨੀ ਆ, 21 ਦਿਨ ਕਰ ਸਕਦੇ ਆ ਆਪਾਂ। ਤੇ ਇਹਦਾ ਮੈਡਲ ਆ ਤੇ ਐਪਰੀਸ਼ੀਏਸ਼ਨ ਤੇ ਵਧੀਆ ਵੀ ਇਹਦੇ ਨਾਲ ਹੈਬਿਟ ਬਣਦੀ ਆ ਨਾਲੇ ਤਾਂ। ਤੇ ਬਾਕੀ ਠੰਡ ਹੁਣ ਤਾਂ ਲੱਗਣੋਂ ਹਟ ਗਈ ਆ ਕਿਉਂਕਿ ਆ ਗਏ 6-7 ਕਿਲੋਮੀਟਰ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਗੱਲਾਂ ਗੱਲਾਂ ਦੇ ਵਿੱਚ ਭੁੱਲ ਗਏ ਸੀਗੇ। ਤੇ ਬਾਕੀ ਇੱਧਰ ਬਈ ਨਵਾਂ ਸ਼ਾਮਲ ਹੋਇਆ ਅੱਜ। ਹੋਰ ਬਈ ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ ਬਾਈ, ਕੈਨੇਡਾ ਤੋਂ ਸਪੈਸ਼ਲ ਸਾਈਕਲ ਚਲਾਉਣ ਆਇਆ ਵਾ। ਤੇ ਹੋਰ ਚੜ੍ਹਦੀ ਕਲਾ ਬਾਈ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਹੁਤ ਵਧੀਆ ਲੱਗਿਆ।
ਠੀਕ ਆ।
ਤੁਹਾਡੇ ਨਾਲ ਜੁਆਇਨ ਕਰਕੇ।
ਠੀਕ ਆ, ਬਾਕੀ ਦੇ ਬਿਆਨ ਆਪਾਂ ਤੁਹਾਡੇ ਨਾਲ ਖੁੱਲ੍ਹੇ ਟਾਈਮ ਤੇ ਲਵਾਂਗੇ ਕੈਨੇਡਾ ਦੇ ਮਸਲਿਆਂ ਤੇ।
ਬਿਲਕੁਲ ਜੀ, ਬਿਲਕੁਲ, ਜ਼ਰੂਰ, ਹਰ ਹਾਲ।
ਤੇ ਵੀ ਕੀ ਹਾਲਾਤ ਆ ਤੇ ਕੀ ਸਾਰਾ ਕੁਝ ਆ।
ਬਿਲਕੁਲ, ਬਿਲਕੁਲ।
ਤੇ ਹਾਂ, ਹਾਂ, ਠੀਕ ਆ। ਤੇ ਇੱਧਰ ਸਾਡੇ ਬਰਾੜ ਸਾਹਿਬ ਦੂਜੇ, ਕੀ ਹਾਲ ਚਾਲ ਆ?
ਵਧੀਆ, ਚੜ੍ਹਦੀ ਕਲਾ।
ਠੀਕ ਆ। ਤੇ ਬਾਕੀ ਮਿਲਦੇ ਆ ਖਾਲਸਾ ਜੀ ਨੂੰ ਅੱਗੇ ਚੱਲ ਕੇ। ਤੇ ਵਧੀਆ ਮਾਹੌਲ ਆ। ਹੌਲੀ ਹੌਲੀ ਬਈ ਮੈਂ ਤਾਂ ਆਪ ਕਹਿੰਦਾ ਵੀ ਟੀਮ ਬਣੀ ਚੱਲੇ, ਚਲੋ ਠੀਕ ਆ ਹਨਾ। ਤੇ ਵਧੀਆ ਪਿੰਡ ਦਾ ਨਾਮ ਵੀ ਹੁੰਦਾ ਤੇ ਮੈਂ ਤਾਂ ਕਹਿੰਦਾ ਬੰਦੇ ਹੋਰ ਜੁੜਨ, ਸਗੋਂ ਦੀ ਸੜਕ ਭਰੀ ਜਾਵੇ ਪੂਰੀ, ਕੋਈ ਸਾਧਨ ਲੰਘਣ ਨੂੰ ਥਾਂ ਨਾ ਛੱਡ ਗਏ ਅਸੀਂ, ਪਰ ਐਂ ਤਾਂ ਪਾਸੇ ਵੀ ਕਰ ਲਾਂਗੇ ਜੇ ਲੰਘੂਗਾ ਤਾਂ। ਤੇ ਟੀਮ ਬਣਨੀ ਚਾਹੀਦੀ ਆ ਬਈ, ਜਿਵੇਂ ਹਰੇਕ ਸ਼ਹਿਰ ਪਿੰਡ ਦੇ ਬਣਾਈ ਫਿਰਦੇ ਆ, ਤੇ ਆਪਾਂ ਨੂੰ ਵੀ ਜ਼ਰੂਰੀ ਆ ਫਿਟਨੈਸ ਨਾਲ ਅਟੈਚ ਹੋਣਾ। ਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਯਾਰਾਂ ਮਿੱਤਰਾਂ, ਬੇਲੀਆਂ, ਆਂਢੀਆਂ ਗੁਆਂਢੀਆਂ ਨਾਲ ਸਾਰਿਆਂ ਨਾਲ ਸਾਂਝੀ ਕਰ ਦਿਆ ਕਰੋ ਭਾਈ। ਧੰਨਵਾਦ। ਪਹੁੰਚ ਗਏ ਬਈ ਧੂੜਕੋਟ ਸੂਏ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ ਸਾਰੇ? ਚੜ੍ਹਦੀ ਕਲਾ ਚੋਂ? ਹੋਰ ਕਰੀ ਜਾਂਦੇ ਸੈਰਾਂ? ਠੀਕ ਆ, ਠੀਕ ਆ, ਵਧੀਆ। ਹੋਰ ਸਿਹਤਾਂ ਕਾਇਮ? ਠੀਕ ਆ, ਠੀਕ ਆ, ਚਲੋ ਵਧੀਆ। ਇੱਧਰ ਬਾਈ ਵੀ ਪੂਰੀ ਐਕਸਰਸਾਈਜ਼ ਕਰੀ ਜਾਂਦਾ। ਹੋਰ ਬਾਈ ਠੀਕ ਆ? ਠੀਕ ਆ। ਕੱਢ ਆਂਦਾ ਗੇੜਾ? ਉਹ ਦੂਜਾ ਬਾਈ ਲੰਘ ਗਿਆ ਲੱਗਦਾ ਕਿ ਪਿੱਛੇ ਆ ਜੇ? ਉਹ ਰਿਹਾ ਮੈਨੂੰ ਲੱਗਦਾ, ਉਹ ਰਿਹਾ। ਤੇ ਸੂਰਜ ਬਈ ਆਉਣ ਦੀ ਤਿਆਰੀ ਦੇ ਵਿੱਚ ਲੱਗ ਰਿਹਾ। ਟਾਈਮ ਹੋ ਗਿਆ 7 ਵਜੇ ਦਾ ਤੇ ਆਪਾਂ 55 ਕੁ ਮਿੰਟਾਂ ਦੇ ਵਿੱਚ ਪਹੁੰਚ ਗਏ ਆ 16 ਕਿਲੋਮੀਟਰ, 16.5। ਤੇ 1, 2, 3 ਤੇ 4 ਕਾਫਲਾ ਬਈ ਹੌਲੀ ਹੌਲੀ ਵੱਧਦਾ ਜਾਂਦਾ ਤੇ ਵਧੀਆ ਗੱਲ ਆ। ਇੱਧਰ ਨਿੰਜਾ ਮਾਸਕ ਕਹਿੰਦੇ ਰਿਮੂਵ ਕਰਤਾ ਮੁੰਡੇ ਨੇ। ਘੁੱਗੀਆਂ ਦਾ ਜੋੜਾ ਵੀ ਬੈਠਾ ਇੱਥੇ, ਕਹਿੰਦੇ ਰੁੱਸੇ ਲੱਗਦੇ ਆ ਅੱਡੋ ਅੱਡੀ ਆ।
ਹਾਂ, ਤੇ
ਹਾਂਜੀ, ਗੱਲ ਹਾਜ਼ਰੀ।
ਇੱਧਰ ਡੰਡ ਬੈਠਕਾਂ ਵਾਲੇ ਨੌਜਵਾਨ ਜੀ, ਠੀਕ ਆ ਜੀ। ਅੰਕਲ ਜੀ, ਹੋਰ ਠੀਕ ਠਾਕ ਹੋ ਜੀ? ਹਾਂ ਜੀ, ਹੋਰ ਸੁਣਾਓ? ਵਧੀਆ ਵਧੀਆ। ਇੱਧਰ ਬਾਈ ਨੇ ਵੀ ਕਰਤਾ ਭੱਜਣਾ ਸਟਾਰਟ। ਹੋਰ ਵਧੀਆ ਜੀ, ਚੜ੍ਹਦੀ ਕਲਾ ਪਰਿਵਾਰ? ਠੀਕ ਆ, ਵਧੀਆ। ਠੰਡ ਬਾਰੇ ਕੀ ਕਹਿੰਦੇ ਆ? ਠੀਕ ਆ, ਇਹ ਤਾਂ ਹੈ ਜੀ, ਇਹ ਤਾਂ ਹੈ ਜੀ। Bye bye. Time ਹੋ ਗਿਆ 7:30 ਦਾ ਤੇ ਆਪਾਂ 1.5 ਘੰਟੇ ਦੇ ਵਿੱਚ 26 ਕਿਲੋਮੀਟਰ ਦੀ ਰਾਈਡ ਕਰਕੇ ਆ ਗਏ ਆਂ ਆਪਣੇ ਪਿੰਡ ਵਾਲੇ ਰਾਹ ਤੇ। ਤੇ ਬਾਪੂ ਜੀ ਚਲੇ ਗਏ ਆ ਫਰੀਦਕੋਟ ਨੂੰ ਤੇ ਸੂਰਜ ਦੇਵਤਾ ਜੀ ਆ ਗਏ ਆ ਬਾਕੀ। ਤੇ ਵਧੀਆ ਮਾਹੌਲ ਆ ਬਾਕੀ। ਤੇ ਹੋਰ ਬਈ ਹੁਣ ਕਾਫਲਾ ਵਧ ਰਿਹਾ ਤੇ ਆਪਾਂ ਕਹਿੰਦੇ ਹੋਰ ਵਧੇ ਹਨਾ, ਤੇ ਸਾਰੇ ਜਣੇ ਲੱਗਣ ਅੱਗੇ ਹੋ ਕੇ। ਤੇ ਠੰਡ ਵਧ ਰਹੀ ਆ ਤੇ ਸ਼ਾਮ ਨੂੰ ਮੈਨੂੰ ਲੱਗਦਾ ਹੁਣ ਸ਼ੁਰੂ ਕਰਨਾ ਪਊਗਾ, ਸਵੇਰ ਦਾ ਛੱਡ ਕੇ। ਦੇਖਦੇ ਆ, ਆਹ ਮਹੀਨਾ ਕਰਦੇ ਆ ਤੇ ਹੋ ਸਕਦਾ ਵੀ ਆਪਾਂ ਟੂਰ ਤੇ ਹੀ ਹੋਈਏ ਕਿਸੇ ਯਾਤਰਾ ਤੇ। ਹੋਰ ਬਈ ਡੋਗੇਸ਼ ਭਈਆ, ਕਿਵੇਂ ਝਾਕਦਾ? ਜੇ ਹੋਏ ਯਾਤਰਾ ਤੇ ਫੇਰ ਤਾਂ ਬਾਹਰ ਰਹਿਣਾ ਹੀ ਪਊਗਾ ਤੇ ਉਹਦੇ ਲਈ ਸਮਾਨ ਸਮੂਨ ਕਰਦੇ ਆ ਇਕੱਠਾ। ਟੈਂਟ ਚਾਹੀਦਾ ਹੋਊਗਾ ਆਪਾਂ ਨੂੰ ਇੱਕ, ਇੱਕ ਸਲੀਪਿੰਗ ਬੈਗ ਤੇ ਪੈਸੇ ਪੂਸੇ ਕਰਦੇ ਆ ਅਰੇਂਜ ਉਹਦੇ ਵਾਸਤੇ ਤੇ ਫਿਰ ਡਿਕੈਥਲੋਨ ਤੋਂ ਜਾ ਕੇ ਲੈ ਆਵਾਂਗੇ ਜਾਂ ਫਿਰ ਆਨਲਾਈਨ ਮੰਗਾ ਲਾਂਗੇ। ਠੀਕ ਆ, ਉਹਦੇ ਲਈ ਮੈਨੂੰ ਲੱਗਦਾ 6-7 ਹਜ਼ਾਰ ਚਾਹੀਦਾ। ਕਰਦੇ ਆ ਕਿਸੇ ਪਾਸੇ ਹੱਲ ਤੇ ਫਿਰ ਚੱਲਾਂਗੇ ਬਈ। ਤੇ ਇੱਕ ਦੋ ਦਿਨਾਂ ਤੱਕ ਆਪਾਂ ਪਲੇਟ ਪਲੂਟ ਕਰਕੇ ਤਿਆਰ ਤੁਹਾਡੇ ਨਾਲ ਕਰਾਂਗੇ ਸਾਂਝੀ। ਤਦ ਤੱਕ ਲਈ ਬਣੇ ਰਹੋ ਤੇ ਚੈਨਲ ਨੂੰ ਖਿੱਚ ਕੇ ਰੱਖੋ ਬਈ। ਰਹਿ ਗਏ ਆਪਣੇ 140 ਕੁ ਸਬਸਕ੍ਰਾਈਬਰ 1K ਹੋਣ ਦੇ ਵਿੱਚ ਤੇ ਉਮੀਦ ਕਰਦਾ ਵੀ ਤੁਸੀਂ ਨਵੰਬਰ ਦੇ ਵਿੱਚ ਪੂਰੇ ਕਰ ਦੋਗੇ, ਆਹ ਟੂਰ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ।
ਇਹ ਬੰਦੇ ਸਵੇਰੇ ਸਵੇਰੇ ਆਪਣੇ ਆਪਣੇ ਕੰਮ ਧੰਦਿਆਂ ਤੇ, ਕੋਈ ਦੁੱਧ ਪਾਉਣ ਚੱਲਿਆ, ਕੋਈ ਲੈਣ ਚੱਲਿਆ, ਤੇ ਮੇਰੇ ਵਰਗੇ ਸਾਈਕਲਾਂ ਤੇ ਗੇੜੇ, ਕੋਈ ਪੱਠੇ ਲੈਣ ਚੱਲੇ ਆ। ਬਾਕੀ ਬਲਦ ਗੱਡੀਆਂ ਬਹੁਤ ਘੱਟ ਰਹਿ ਗਈਆਂ, ਹੁਣ ਜ਼ਮਾਨਾ ਡਿਜੀਟਲ ਹੋ ਗਿਆ। ਤੇ ਕੀ ਹਾਲ ਆ ਬਈ, ਠੀਕ ਠਾਕ ਆ? ਤੇ ਸਾਰੇ ਮੋਟਰਸਾਈਕਲਾਂ ਤੇ ਜਾਂ ਹੋਰ ਆਪਦੇ ਟਰੈਕਟਰ ਟਰੂਕਟਰਾਂ ਤੇ ਪੱਠੇ ਲਿਆਉਂਦੇ ਆ, ਕਦੇ ਕਦੇ ਗੱਡੀ ਮਿਲਦੀ ਆ। ਤੇ ਆਹ ਬਾਈ ਚੱਲਿਆ ਕੁਰਸੀਆਂ ਵੇਚਣ, ਤੇ ਕੋਈ ਆਵਦੀ ਪੈਲੀ ਵਾਹੁਣ ਚੱਲਿਆ। ਹਰੇਕ ਸਵੇਰੇ ਸਵੇਰੇ ਆਪੋ ਆਪਣੇ ਕੰਮਾਂ ਤੇ ਰੋਟੀ ਲਈ ਭੱਜਿਆ ਫਿਰਦਾ। ਤੇ ਬਸ ਇਹੀ ਆ। ਟਾਈਮ 7:50 ਦਾ ਹੋ ਗਿਆ ਤੇ ਆਪਾਂ ਪਹੁੰਚ ਗਏ ਆਂ ਪਿੰਡ। ਡੋਗਿਸ਼ ਭਈਆ ਲੱਭੀ ਜਾਂਦਾ ਖਾਣ ਨੂੰ ਕੁਛ। ਹੋ ਗਿਆ 9:15 ਦਾ ਤੇ ਆਪਾਂ 31 ਕਿਲੋਮੀਟਰ ਕਰਕੇ ਸਾਈਕਲਿੰਗ ਘਰੇ ਆ ਕੇ ਹੁਣ ਰੋਟੀ ਦੇ ਦੁਆਲੇ ਹੋਏ ਆ। ਖਾ ਕੇ ਰੋਟੀ, ਇਹ ਤੋਂ ਬਾਅਦ ਕਰਾਂਗੇ ਕੰਮ। ਤੇ ਅੱਜ ਨਹਾਉਣ ਦਾ ਹਜੇ ਮਨ ਨਹੀਂ ਹੈਗਾ ਤੇ ਠਹਿਰ ਕੇ ਨਹਾਵਾਂਗੇ, ਆਲਸ ਜਿਹੀ ਹੋ ਗਈ ਤੇ ਰੋਟੀ ਖਾ ਲਈ ਤੇ ਉਦੋਂ ਬਾਅਦ ਹੋਰ ਹੋ ਜਾਣੀ ਆ। ਤੇ ਅੰਬ ਦਾ ਅਚਾਰ, ਰੋਟੀ, ਦਹੀਂ ਤੇ ਦੇਸੀ ਘਿਓ ਅੱਜ ਥੋੜ੍ਹਾ ਜਿਹਾ ਖਾਵਾਂਗੇ। ਵੈਸੇ ਤਾਂ ਮੈਨੂੰ ਘੱਟ ਪਸੰਦ ਆ, ਪਰ ਵੀ ਗੋਡੇ ਗਾਡੇ ਜਿਹੇ ਸੈੱਟ ਰਹਿੰਦੇ ਆ। ਵੀ ਕਈਆਂ ਦਾ ਵਹਿਮ ਆ ਵੀ ਸਾਈਕਲ ਚਲਾ ਕੇ ਗੋਡੇ ਘਸ ਜਾਂਦੇ ਆ, ਪਰ ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ, ਗੋਡੇ ਗਾਡੇ ਕੁਛ ਨਹੀਂ ਘਸਦਾ। ਜੇ ਆਪਾਂ ਹੁਣ ਸੱਜਾ ਹੱਥ ਵੱਧ ਚਲਾਉਣੇ ਆ ਤੇ ਸੱਜਾ ਹੱਥ ਕਿਹੜਾ ਆਪਣਾ ਘਸ ਜਾਂਦਾ। ਉਹੀ ਗੱਲ ਇਹ ਆ ਵੀ ਜਿੰਨਾ ਵੱਧ ਚਲਾਵਾਂਗੇ ਤੇ ਉਨਾ ਹੀ ਵੱਧ ਚੱਲੂਗਾ। ਹਾਂ ਵੀ ਉਦੇ ਸਿੰਘ, ਅੱਜ ਮਿਲਿਆ ਉਦੇ ਸਿੰਘ 2-3 ਮਹੀਨਿਆਂ ਬਾਅਦ।
ਸਹੀ ਗੱਲ ਹੈ।
ਧੰਨਵਾਦ ਵੀ ਤੂੰ ਮਿਲਣ ਆਇਆ ਹੈ।
ਬਹੁਤ ਬਹੁਤ।
ਹੋਰ ਠੀਕ ਠਾਕ ਆ?
ਧੰਨਵਾਦ, ਟਾਈਮ ਕੱਢਿਆ ਵੀ ਤੁਸੀਂ ਸਾਡੇ ਲਈ।
ਟਾਈਮ ਕੱਢਣ ਨੂੰ ਆਪਾਂ ਕਿਹੜਾ ਉਹ ਆ। ਹੋਰ ਸੁਣਾ, ਸੈੱਟ ਆ?
ਹਾਂਜੀ ਹਾਂਜੀ ਵੀ ਵਧੀਆ, ਤੁਸੀਂ ਦੱਸੋ?
ਘਰੇ ਪਰਿਵਾਰ?
ਸਭ ਵਧੀਆ ਜੀ।
ਚੜ੍ਹਦੀ ਕਲਾ ਚ?
ਹਾਂਜੀ ਹਾਂਜੀ ਬਾਈ।
ਕੋਈ ਸੰਦੇਸ਼?
ਸੰਦੇਸ਼ ਬਸ ਇਹੀ ਹੈ ਜੀ, ਹੁਣ ਬਾਈ ਦੀਆਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰੋ ਬਾਈ ਦੀ। ਤੇ ਬਾਕੀ ਹੁਣ ਦੇਖਦੇ ਆਂ, ਬਾਈ ਨੇ ਸਾਨੂੰ ਵੀ ਯਾਨੀ ਕਿ ਬਹੁਤ ਜ਼ਿਆਦਾ ਸੁਣਦੇ ਜਿਵੇਂ ਗੱਲਾਂ, ਸਾਨੂੰ ਵੀ ਹੁੰਦਾ ਕਿ ਅਸੀਂ ਵੀ ਸਾਈਕਲਿੰਗ ਕਰੀਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੇਖਦੇ ਆਂ ਬਾਈ ਨਾਲ ਇਕੱਠੇ ਹੋਇਆ ਕਰਾਂਗੇ।
ਤੇ ਸਾਈਕਲ ਦਵਾਉਣ ਵਾਲਾ ਬੰਦਾ ਆਪਾਂ ਨੂੰ ਇਹੀ ਹੈ, ਨਾਲ ਗਿਆ ਸੀਗਾ, ਹੌਸਲੇ ਵਾਲਾ।
ਹਾਂ, ਇਹ ਤਾਂ ਹੈ।
ਅਸੀਂ ਲੈ ਕੇ ਆਂਦਾ ਸੀ ਮੋਟਰਸਾਈਕਲ ਲੱਦ ਕੇ, 9 ਵੱਜ ਗਏ ਸਾਨੂੰ ਰਾਤ ਨੂੰ। ਤੇ ਪਹਿਲੇ ਦਿਨ ਸਮਾਨ ਸਮੂਨ ਲੱਦ ਕੇ ਤੇ ਛਡਾ ਕੇ ਗਏ। ਪਹਿਲੀ ਰੋਟੀ ਬਾਹਰ ਦੀ ਇਹਨਾਂ ਦੇ ਘਰੇ ਸੀਗੀ। ਤੇ ਆਉਂਦੇ ਨੇ ਮੈਂ ਇਹਦੇ ਕੋਲੇ ਲਾਉਣੀ ਸੀ ਹਾਜ਼ਰੀ ਤੇ, ਪਰ ਇਹ ਪਹਿਲਾਂ ਹੀ ਭੱਜ ਗਿਆ ਮੇਰੇ ਕੋਲੋਂ। ਤੇ ਅੱਜ ਆਇਆ ਕਾਬੂ ਇਹ, ਮੈਨੂੰ ਲੱਗਦਾ ਮੈਨੂੰ ਆਏ ਨੂੰ ਵੀ ਹੋ ਗਿਆ ਮਹੀਨਾ। ਚੱਲ ਕੋਈ ਨਾ, ਮੁੰਡਾ ਵੀ ਮੁੰਡਾ ਮਿਹਨਤ ਕਰਦਾ ਚੱਲ ਯਾਰ, ਕਿ ਨਹੀਂ?
ਜਾਂਦਿਆਂ ਨੂੰ ਵੀ।
ਚੰਡੀਗੜ੍ਹ ਹੁੰਦਾ ਹੁਣ ਫਿਰ?
ਹਾਂਜੀ ਬਾਈ।
ਚੰਡੀਗੜ੍ਹ ਵੀ ਲਵਾਉਂ ਹਾਜ਼ਰੀ ਤੇਰੇ ਕੋਲ, ਠੀਕ ਆ?
ਜ਼ਰੂਰ ਬਾਈ, ਜਦੋਂ ਮਰਜ਼ੀ, ਜਦੋਂ ਮਰਜ਼ੀ ਆਓ ਬਾਈ, ਮੋਸਟ welcome, ਜਦੋਂ ਮਰਜ਼ੀ।
ਰੱਖ ਲੇਗਾ ਬਾਈ? ਠੀਕ ਆ, ਧੰਨਵਾਦ ਫਿਰ।
ਹਾਂਜੀ।
ਚੰਗਾ ਬਈ ਉਦੇ ਸਿੰਘ।
ਓਕੇ ਬਾਈ।
ਠੀਕ ਆ, ਮਿਲਦੇ ਆ ਫਿਰ ਕਿਸੇ ਦਿਨ।
ਜ਼ਰੂਰ ਬਾਈ, ਜਦੋਂ ਮਰਜ਼ੀ।
ਜੇ ਕੋਟ ਹੀ ਹੋਏਗਾ?
ਹਾਂਜੀ ਬਾਈ, ਕੋਟ ਹੀ ਆ, ਹਫ਼ਤਾ ਕੁ ਕੋਟ ਹੀ ਆ ਜਿਓ।
ਆਉਂਗਾ ਕਿਸੇ ਦਿਨ। ਚੱਲ ਆਉਣਾ ਕਿਸੇ ਦਿਨ, ਮਿਲਦੇ ਆ। ਠੀਕ ਆ ਫਿਰ, ਲਾਉਣੇ ਸ਼ਹਿਰ ਦੀਆਂ ਗੇੜੀਆਂ।
ਓਕੇ ਬਾਈ, ਠੀਕ ਹੈ ਜੀ। ਜ਼ਰੂਰ ਜ਼ਰੂਰ ਬਾਈ, ਓਕੇ।
ਠੀਕ ਆ, ਓਕੇ। ਟਾਈਮ 3:30 ਦਾ ਹੋ ਗਿਆ, ਚਾਹ ਪਾਣੀ ਪੀ ਕੇ ਕਰਕੇ ਉਹਦੇ ਨਾਲ ਮੁਲਾਕਾਤ, ਚੱਲਦੇ ਆ ਸਾਈਕਲਿੰਗ ਤੇ। ਹੁਣ ਗਗਨੇ ਨੂੰ ਪੁੱਛਿਆ ਸੀ, ਗਗਨਾ ਅੱਜ ਵੀ ਬਿਜ਼ੀ ਆ ਕੰਮ ਕਾਰਜ ਤੇ। ਚੱਲਦੇ ਆ ਆਪਾਂ ਇਕੱਲੇ ਹੀ ਫਿਰ, ਦਿਖਾਉਣੇ ਆ ਮਾਹੌਲ ਚਾਲ ਤੁਹਾਨੂੰ ਫਿਰ। ਪਹੁੰਚ ਗਏ ਆ ਮੇਨ ਸੜਕ ਤੇ, ਪਿੰਡ ਦੀ ਫਿਰਨੀ ਚੋਂ ਨਿਕਲ ਕੇ ਧੂੜਕੋਟ ਵਾਲੇ ਰਾਹ ਤੇ, ਮੰਡੀ ਕੋਲ। ਚੱਲੀ ਜਾਂਦਾ ਕੰਮ, ਭਰੀ ਜਾਂਦੇ ਬੋਰੀਆਂ ਬਾਰੀਆਂ। ਇੱਧਰ ਬਿਜਾਈ ਚੱਲੀ ਜਾਂਦੀ ਕਣਕ ਦੀ। ਟਰੈਕਟਰ ਵਾਲੇ ਬਾਈ ਨੂੰ ਬਥੇਰੀਆਂ ਆਵਾਜ਼ਾਂ ਦਿੱਤੀਆਂ, ਸਾਰੇ ਰਾਹ ਡੋਲਦਾ ਜਾਂਦਾ ਝੋਨਾ। ਉਹ ਹੁਣ ਜਾ ਕੇ ਖੜਾ ਉੱਥੇ, ਕਿੰਨਾ ਖਰਾਬ ਕਰਿਆ। ਉਹ ਉੱਥੋਂ ਨਿਕਲਿਆ ਸੀਗਾ, 5-7 ਕਿੱਲੋ ਡੋਲ ਗਿਆ ਹੋਊਗਾ ਮੈਨੂੰ ਲੱਗਦਾ ਕਰਦਾ ਕਰਾਉਂਦਾ। ਖੇਤਾਂ ਦਾ ਮਾਹੌਲ ਪੂਰਾ ਵਧੀਆ ਵੈਸੇ ਤਾਂ, ਪਰ ਹੁਣ ਥੋੜੇ ਟਾਈਮ ਬਾਅਦ ਅੱਗ ਲੱਗ ਜੂਗੀ ਤੇ ਉਦੋਂ ਬਾਅਦ ਧੂੰਆਂ ਧਾਵਾਂ ਸਾਰੇ ਪਾਸੇ ਹੋਰ ਹੀ ਕੁਝ ਜਿਹਾ ਹੋ ਜੂਗਾ। ਫਿਲਹਾਲ ਠੀਕ ਆ ਸਾਰਾ। ਪਹੁੰਚ ਗਏ ਆ ਸੂਏ ਕੋਲੇ। ਅੱਜ ਟਾਈਮ ਨਾਲ ਮੁੜਨ ਦੀ ਕੋਸ਼ਿਸ਼ ਕਰਾਂਗੇ, ਅੱਜ ਨਹੀਂ ਖੜਦੇ ਕਿਤੇ। ਇੱਧਰ ਵਧੀਆ ਗੱਠਾਂ ਦੀ ਢੋਆ ਢਵਾਈ ਚੱਲਦੀ ਆ। ਬਾਕੀ ਵਧੀਆ ਇਹ ਠੀਕ ਲੱਗਦਾ ਤਰੀਕਾ ਮੈਨੂੰ ਵੀ, ਪ੍ਰਦੂਸ਼ਣ ਨਹੀਂ ਹੁੰਦਾ, ਲਈ ਜਾਂਦੇ ਹਾਥੀ ਤੇ ਲੱਦ ਲੁੱਦ ਕੇ। ਤੇ ਆਪਾਂ ਪਹੁੰਚ ਗਏ ਆ ਮੰਡ ਵਾਲੇ, ਨੇੜੇ ਹੀ ਆ, 1 ਕਿਲੋਮੀਟਰ ਰਹਿੰਦਾ। ਤੇ ਸਮਾਂ ਹੋ ਗਿਆ ਵਾ 4, 4:15 ਦਾ। ਤੇ ਆਪਾਂ ਉਮੀਦ ਕਰਦੇ ਆ ਵੀ 5:30 ਤੋਂ ਪਹਿਲਾਂ ਪਹਿਲਾਂ ਮੁੜ ਆਵਾਂਗੇ। ਸਮਾਂ 4:23 ਦਾ ਤੇ ਆਪਾਂ 45 ਮਿੰਟ ਦੇ ਵਿੱਚ 13.5 ਕਿਲੋਮੀਟਰ ਰਾਈਡ ਕਰਕੇ ਪਹੁੰਚ ਗਏ ਆ ਪੱਕੇ ਆਊਟਲੈਟ ਕੋਲੇ। ਤੇ ਕੱਢਦੇ ਆ ਗੇੜਾ ਇੱਕ ਵਿੱਚ ਦੀ ਤੇ ਫਿਰ ਇੱਥੋਂ ਵਾਪਸੀ ਚਾਲੇ ਪਾਵਾਂਗੇ। ਉਹ ਸਾਹਮਣੇ ਕੁਲਚੇ ਵਾਲਾ ਖੜਾ ਦੀਂਹਦਾ, ਉਹ ਤੋਂ ਖਾ ਕੇ ਚੱਲਾਂਗੇ, ਕਿਉਂਕਿ ਅੱਜ ਰੋਟੀ ਖਾਧੀ ਨਹੀਂ ਆਪਾਂ, ਚਾਹ ਪੀਤੀ ਦੁਪਹਿਰੇ ਤੇ ਭੁੱਖ ਜਿਹੀ ਲੱਗੀ ਹੋਈ ਆ। ਤੇ ਬਾਕੀ ਦੇਖਦੇ ਆਂ, ਕਰੀਏ ਸੜਕ ਕ੍ਰੋਸ, ਪਰਲੀ ਸਾਈਡ ਜਾਣਾ ਆਪਾਂ। ਠੀਕ ਆ, ਪਲਾਜ਼ੇ ਦੇ ਵਿੱਚ ਮਾਰਦੇ ਆ ਗੇੜੀ ਸ਼ੇੜੀ ਬਈ ਆਸੇ ਪਾਸੇ, ਦੇਖਦੇ ਆ ਮਾਹੌਲ ਇੱਥੋਂ ਦਾ।
ਕੱਢ ਕੇ ਗੇੜੇ ਗੂੜੇ ਤੇ ਹੁਣ ਕੁਲਚਾ ਖਾਂਦੇ ਆ ਬਾਈ ਕੋਲੋਂ। ਤੇ ਬਣਾਈ ਜਾਂਦਾ ਬਾਈ ਕੁਲਚਾ। ਹੋਰ ਬਾਈ ਠੀਕ ਠਾਕ? ਵਧੀਆ। ਭਰਤਾ ਐਨ ਪੂਰਾ ਬਾਈ ਨੇ। ਚੱਲ ਪਏ ਆ ਬਈ ਟਿੰਕੂ ਕੁਲਚਿਆਂ ਵਾਲੇ ਕੋਲੋਂ ਕੁਲਚਾ ਖਾ ਕੇ, ਤੇ ਵਧੀਆ ਸੀਗਾ ਕੁਲਚਾ, ਸਵਾਦ ਸੀਗਾ। ਤੇ ਬਾਈ ਕਹਿੰਦਾ ਵੀਡੀਓ ਵੀ ਬਣਾ ਲਓ, ਤੇ ਆਪਾਂ ਵੀਡੀਓ ਬਾਈ ਦੀ ਬਣਾ ਲਈ ਤੇ ਪਾ ਦਾਂਗੇ ਫੇਸਬੁੱਕ ਤੇ। ਚਲੋ ਇੰਨੇ ਨਾਲ ਆਪਣੇ ਪੰਜਾਬੀ ਭਰਾਵਾਂ ਦੀ ਮਿਹਨਤ ਜਿਹੜੀ ਕਰਦੇ ਆ ਉਹ ਵਧੀਆ, ਚਲੋ ਐਪਰੀਸ਼ੀਏਟ ਹੁੰਦੇ ਆ ਤੇ ਕਰਨੀ ਵੀ ਚਾਹੀਦੀ ਮਦਦ, ਉਹਨਾਂ ਕੋਲੋਂ ਖਾਣਾ ਚਾਹੀਦਾ। ਤੇ ਬਾਕੀ ਬਾਈ ਕਹਿੰਦਾ ਮੈਂ ਵੀ ਵੀਡੀਓ ਪਾਇਆ ਕਰਨੀ ਆ ਫੇਸਬੁੱਕ ਤੇ, ਮੇਰਾ ਪੇਜ ਬਣਾ ਦੇ। ਮੈਂ ਕਿਹਾ ਬਈ ਜ਼ਰੂਰ ਬਣਾ ਦਿਆਂਗੇ। ਤੇ ਹੁਣ ਚੱਲਦੇ ਆ ਪਿੰਡ ਨੂੰ, ਕਿਉਂਕਿ ਸਮਾਂ ਹੋ ਗਿਆ ਵਾ 5 ਕੁ ਵਜੇ ਦਾ ਤੇ ਧੂੰਆਂ ਧਾਵਾਂ ਜਿਹਾ ਆਉਣਾ ਸ਼ੁਰੂ ਹੋ ਗਿਆ। ਤੇ ਪਹੁੰਚਦੇ ਆ 5:30 ਤੱਕ ਘਰੇ। ਪਹੁੰਚ ਗਿਆ ਮੰਡ ਵਾਲੇ ਮੋੜ ਤੇ ਗੁਰਦੁਆਰਾ ਸਾਹਿਬ ਕੋਲੇ। ਸਤਿਨਾਮ ਸ੍ਰੀ ਵਾਹਿਗੁਰੂ। ਕੀ ਹਾਲ ਆ ਫਿਰ?
ਠੀਕ ਆ ਬਾਈ।
ਠੀਕ ਆ। ਕਿਹੜੀ ਕਲਾਸ ਚ ਪੜ੍ਹਦਾ?
ਮੈਂ ਸੱਤਵੀਂ ਚ ਪੜ੍ਹਦਾ ਬਈ।
ਠੀਕ ਆ। ਪੜ੍ਹਦਾ ਵੀ ਆ ਕਿ ਨਹੀਂ?
ਹਾਂ, ਪੜ੍ਹਦੇ ਆ ਬਈ।
ਹੈਂ? ਠੀਕ ਆ। ਕੀ ਨਾਂ ਤੇਰਾ?
ਅਭਿਜੋਤ ਸਿੰਘ ਜੀ।
ਅਭਿਜੋਤ ਸਿੰਘ। ਠੀਕ ਆ। ਫਿਰ ਨਾਨਕੇ ਰਹਿਣਾ ਆਪਦੇ? ਹੈਂ? ਨਹੀਂ, ਨਾਨਕੇ ਨਹੀਂ, ਭੂਆ ਪਿੰਡ।
ਮੈਂ ਭੂਆ ਪਿੰਡ ਜੀ।
ਠੀਕ ਆ। 5:30 ਤੱਕ ਉਮੀਦ ਸੀ ਘਰੇ ਪਹੁੰਚਣ ਦੀ, ਪਰ 5:30 ਆਪਾਂ ਨੂੰ ਰਾਹ 'ਚ ਹੀ ਹੋ ਗਏ। ਇੱਕ ਤਾਂ ਆਪਾਂ ਥੋੜ੍ਹੇ ਜਿਹੇ ਗਾਲੜੀ ਆ, ਤੇ ਉੱਤੋਂ ਬਾਈ ਨੇ, ਲਖਵਿੰਦਰ ਸੀਗਾ ਸ਼ਾਇਦ, ਬਾਈ ਦਾ ਨਾਮ ਭੁੱਲ ਗਿਆ, ਤੇ ਬਾਈ ਦੀ ਵੀਡੀਓ ਪਾਈ ਸੀ ਆਪਾਂ, ਉਹਨੇ ਖੜਾ ਲਿਆ ਆਪਾਂ ਨੂੰ ਬਰਗਰਾਂ ਵਾਲੇ ਨੇ। ਕਹਿੰਦਾ ਕੋਈ ਖਾ ਕੇ ਜਾ ਬਾਈ, ਐਂ ਜਾਣ ਨਹੀਂ ਦੇਣਾ। ਤੇ ਬਾਈ ਨੇ ਹੁਣ ਟਿੱਕੀ ਖਵਾਤੀ, ਤੇ ਹੁਣ ਪਹਿਲਾਂ ਕੁਲਚਾ ਖਾਧਾ, ਹੁਣ ਟਿੱਕੀ ਖਾ ਕੇ ਆਪਾਂ ਤੇ ਹੁਣ ਸਾਈਕਲ ਤੇ ਜ਼ੋਰ ਮਾਰ ਕੇ ਕਰਦੇ ਆ ਟਿੱਕੀ ਨੂੰ ਹਜਮ। ਤੇ ਬਾਕੀ ਹੁਣ ਮਾਈਕ ਲਿਆਉਣੇ ਪਿਆ ਕਰਨੇ, ਕਿਉਂਕਿ ਆਪਾਂ ਰੋਡ ਤੇ ਆਉਣੇ ਆ, ਸ਼ੋਰ ਸ਼ਰਾਬਾ ਬਾਹਲਾ ਹੁੰਦਾ ਤੇ ਉਹਦੇ ਨਾਲ ਆਵਾਜ਼ ਵੂਜ ਦੇ ਵਿੱਚ ਡਿਸਟਰਬੈਂਸ ਆਉਂਦੀ ਆ। ਤੇ ਸਾਈਕਲ ਥੋੜ੍ਹਾ ਜਿਹਾ ਖਿੱਚ ਕੇ ਆਉਣੇ, ਤਾਂ ਕਰਕੇ ਸਾਹ ਜਿਹਾ ਚੜ੍ਹਿਆ ਹੋਇਆ ਆਪਾਂ ਨੂੰ। ਮੈਨੂੰ ਲੱਗਦਾ ਅੱਜ ਫੇਰ ਕਰਾਂਗੇ ਹਨੇਰਾ ਆਪਾਂ। ਤੇ ਭਾਈ ਕਹਿੰਦਾ ਸੀ ਇੱਕ ਵੀਡੀਓ ਹੋਰ ਬਣਾ ਦਿਓ, ਕਹਿੰਦਾ ਵਧੀਆ ਥੋੜ੍ਹਾ ਜਿਹਾ ਫਰਕ ਪਿਆ ਕਹਿੰਦਾ। ਤੇ ਮੈਂ ਕਿਹਾ ਬਾਈ ਕੋਈ ਚੱਕਰ ਹੀ ਨਹੀਂਗਾ, ਜਿੰਨੀਆਂ ਮਰਜ਼ੀ ਬਣਾ ਲਾ, ਆਪਾਂ ਕਿਹੜਾ ਰੁਪਈਏ ਲੈਣੇ ਆ, ਯਾਰੀ ਵੀ ਕੋਈ ਚੀਜ਼ ਹੁੰਦੀ ਆ। ਤੇ ਬਾਕੀ ਬਈ ਆਪਾਂ ਫਾਸਟ ਫੂਡ ਨੂੰ ਪ੍ਰਮੋਟ ਨਹੀਂ ਕਰਦੇਗੇ, ਇਹ ਯਾਰੀ ਕਰਕੇ ਆ ਸਿਰਫ। ਤੇ ਆਪਣੇ ਪੰਜਾਬੀ ਭਰਾਵਾਂ ਦਾ ਆਪਾਂ ਨੂੰ ਸਾਥ ਦੇਣਾ ਬਣਦਾ ਵਾ, ਕਿਉਂਕਿ ਆਪਾਂ ਜਿਹੜੇ ਪਰਦੇਸੀ ਆ ਉਹਨਾਂ ਤੋਂ ਵੀ ਖਾਂਦੇ ਆ। ਤੇ ਆਪਣਾ ਪੰਜਾਬੀ ਜੇ ਕੋਈ ਮਿਹਨਤ ਕਰਦਾ ਤੇ ਉਹਦਾ ਸਾਥ ਜ਼ਰੂਰ ਦਿਆ ਕਰੋ। ਤੇ ਮਹਿੰਗੀਆਂ ਚੀਜ਼ਾਂ ਖਾਣ ਨਾਲੋਂ, ਜਿਵੇਂ ਹੁਣ KFC ਦੇ ਬਾਹਰ ਬਾਈ ਖੜਦਾ ਉਹ, ਤੇ KFC ਦੇ ਜਿਹੜੇ ਬਰਗਰ ਹੁੰਦੇ ਆ 2-200, 250-250 ਦੇ ਆ, ਤੇ ਉਹ 50 ਦਾ ਕੁਲਚਾ ਵਧੀਆ। ਚਲੋ ਕੰਪਨੀਆਂ ਉਹਨਾਂ ਨੂੰ ਇੰਨਾ ਫਰਕ ਨਹੀਂ ਪੈਂਦਾ, ਜੇ ਆਪਾਂ ਖਾਣਾ ਚਲੋ ਠੀਕ ਆ, ਕਦੇ ਕਦਾਈਂ ਠੀਕ ਆ। ਤੇ ਚਲੋ ਆਪਾਂ ਬਾਹਰੋਂ ਵੀ ਆਪਣੇ ਬੰਦਿਆਂ ਨੂੰ ਵੀ ਪੈਸੇ ਵਟਾਈਏ ਤੇ ਵਧੀਆ ਗੱਲ ਆ। ਗਿਆ ਮੰਡ ਵਾਲੇ ਕੀ ਬਈ ਅੱਗ ਬਹੁਤ ਆ, ਜਿਹਨੂੰ ਮੇਜਰ ਫਾਇਰ ਕਰਨ ਕਹਿੰਦੇ ਆ, ਦੇਖ ਸਕਦੇ ਹੋ ਤੁਸੀਂ, ਮੇਜਰ ਫਾਇਰ ਹੀ ਆ ਪੂਰਾ। ਟਾਈਮ 5:40 ਦਾ ਹੋ ਗਿਆ ਤੇ ਭਲੂਰ ਰਹਿ ਗਿਆ ਇੱਥੋਂ 2 ਕਿਲੋਮੀਟਰ ਦੂਰ। ਹੋਰ 10 ਮਿੰਟ ਦਾ ਇੰਤਜ਼ਾਰ ਤੇ ਆਪਾਂ ਪਿੰਡ। ਇੰਤਜ਼ਾਰ ਤਾਂ ਐਂ ਕਹਿੰਦਾ ਮੈਂ ਜਿਵੇਂ 2 ਮਹੀਨੇ ਬਾਅਦ ਚੱਲਿਆ ਹੁੰਦਾ। ਪਹੁੰਚ ਗਏ ਭੱਠੇ ਕੋਲੇ ਤੇ ਗਾਣੇ ਸ਼ਾਣੇ ਚੱਲੀ ਜਾਂਦੇ ਆ ਫੇਰ ਸਵੇਰ ਵਾਂਗੂ, ਤੇ ਭੱਠਾ ਵੀ ਚੱਲੀ ਜਾਂਦਾ। ਪਾਰਸ ਬ੍ਰਿਕਸ ਕੰਪਨੀ। ਅੱਜ ਤਾਂ ਠੀਕ ਆ ਵੈਸੇ ਧੂੰਆਂ ਜਿਹਾ ਸਾਹਮਣੇ ਉਧਰਲੀ ਸਾਈਡ ਜ਼ਿਆਦੇ ਆ, ਆਪਣੇ ਵਾਲੀ ਸਾਈਡ ਥੋੜਾ ਘੱਟ ਆ। ਬਾਕੀ ਧੂੜਕੋਟੀਆ ਆਉਂਦਾ। ਹੋਰ ਬਈ ਧੂੜਕੋਟੀਆ ਠੀਕ ਆ? ਹੈਲੋ, ਸਤਿ ਸ੍ਰੀ ਅਕਾਲ। ਆਪਦੇ ਆਪਦੇ ਨਾਂ ਦੱਸ ਦਿਓ ਕੀ ਕੀ ਆ। ਕੀ ਨਾਮ? ਸਿਮਰਨ।
ਸੁਮਨ।
ਠੀਕ ਆ। ਤੁਸੀਂ ਕਿਹਾ ਸੀਗਾ PUNJABI MUSAFIR ਆਉਂਦਾ? ਮੇਰਾ ਨਾਂ ਗੁਰਵਿੰਦਰ ਸਿੰਘ ਆ ਪੁੱਤ, ਕੱਚਾ ਨਾਂ ਗੋਲਡੀ। ਹੋਰ ਤੁਸੀਂ ਇੱਥੇ ਕਿਵੇਂ ਫਿਰਦੇ ਅੱਧੀ ਰਾਤ? ਦੁਕਾਨ ਤੇ ਖਾਣ ਨੂੰ ਲੈ ਕੇ ਆਏ ਹੈਂ? ਠੀਕ ਆ, ਚੰਗਾ ਫਿਰ, ਬਾਏ ਬਾਏ। ਪਿੰਡ 'ਚ ਆਪਾਂ ਐਂਟਰ ਹੋਏ ਤੇ ਨਾਲ ਹੀ ਛੋਟੇ ਛੋਟੇ ਜਵਾਕ ਖੜੇ ਸੀ, ਦੂਰੋਂ ਹੀ ਆਵਾਜ਼ ਦੇ ਕੇ ਇੱਕ ਦੂਜੇ ਨੂੰ ਕਹਿੰਦੇ PUNJABI MUSAFIR ਆਉਂਦਾ। ਮੈਨੂੰ ਹਾਸਾ ਆ ਗਿਆ। ਮੈਂ ਕਿਹਾ ਪੁੱਤ ਮੇਰਾ ਨਾਂ ਗੁਰਵਿੰਦਰ ਸਿੰਘ ਆ। ਤੇ ਜਵਾਕ ਕਹਿੰਦੇ ਵੀ ਤੁਹਾਡਾ ਅਸੀਂ ਚੈਨਲ ਸਬਸਕ੍ਰਾਈਬ ਕੀਤਾ ਤੇ ਹਰੇਕ ਵੀਡੀਓ ਲਾਈਕ ਕਰਦੇ ਆ। ਚਲੋ ਧੰਨਵਾਦ ਇਹੀ ਵੀ ਜਵਾਕਾਂ ਦਾ, ਛੋਟੇ ਛੋਟਿਆਂ ਦਾ ਪਿਆਰ ਦੇਖ ਕੇ ਤੇ ਐਂ ਹੁੰਦਾ ਬੜਾ ਚਲੋ ਵੀ ਵਧੀਆ। ਚਲੋ ਆਪਾਂ ਕੋਈ ਚੰਗਾ ਕੰਮ ਕੀਤਾ ਨਾ ਤਾਂ ਹੀ ਦੇਖਦੇ ਆ, ਤੇ ਜਵਾਕ ਸਾਈਕਲ ਵੀ ਚਲਾਉਂਦੇ ਆ ਆਪਾਂ ਨੂੰ ਦੇਖ ਕੇ। ਤੇ ਧੰਨਵਾਦ ਸਾਰਿਆਂ ਦਾ, ਉਹਨਾਂ ਦੀ ਵੀਡੀਓ ਆਪਾਂ ਤਾਂ ਬਣਾ ਲਈਦੀ ਨੇ ਨਾ, ਖੁਸ਼ ਹੋ ਜਾਂਦੇ ਚਲੋ ਜਵਾਕ। ਤੇ ਖਾਣ ਵਾਸਤੇ ਲੈਣਾ ਸੀ ਦੁਕਾਨ ਤੇ, ਮੈਂ ਕਿਹਾ ਵੀ ਹਨੇਰਾ ਹੋ ਗਿਆ, ਚਲੋ ਕਰਾਂ ਘਰ ਨੂੰ ਭੱਜੋ ਹੁਣ। ਤੇ ਜਾ ਵੜੇ ਗੱਲ ਮੰਨ ਕੇ, ਸਿਆਣੇ ਜਵਾਕ ਸੀਗੇ। ਬਾਕੀ ਹੁਣ ਖੜ੍ਹ ਕੇ 10 ਮਿੰਟ ਮੋੜ ਤੇ ਗੱਲਾਂ ਬਾਤਾਂ ਮਾਰ ਕੇ ਇਹ ਤੋਂ ਬਾਅਦ ਚੱਲਦੇ ਹਾਂ ਘਰੇ, ਤੇ ਜਿਹੜਾ ਕੰਮ ਪੈਂਡਿੰਗ ਛੱਡਿਆ ਸੀ ਉਹ ਕਰਾਂਗੇ, ਕਿਉਂਕਿ ਹੁਣ ਸਾਈਕਲਿੰਗ ਆਪਾਂ 2 ਟਾਈਮ ਸਟਾਰਟ ਕਰ ਲਈ ਆ ਤੇ ਜਿਹੜਾ ਕੰਮ ਹੁੰਦਾ ਉਹ ਆਪਾਂ ਰਾਤ ਨੂੰ ਥੋੜ੍ਹਾ ਜਿਹਾ ਓਵਰ ਟਾਈਮ ਲਾ ਲਈਦਾ, ਤਾਂ ਕਰਕੇ ਸਰੀਰ ਦਾ ਥੋੜ੍ਹਾ ਜਿਹਾ ਸਟੈਮਨਾ ਬਣਿਆ ਰਹੇ ਤੇ ਆਪਾਂ ਅੱਗੇ ਦੇ ਟੂਰ ਵਾਸਤੇ ਪ੍ਰਪੇਅਰ ਰਹੀਏ। ਤੇ ਨਹੀਂ ਤਾਂ ਸਰੀਰ ਫਿਰ ਰੈਸਟ ਭਾਲਦਾ ਰਹਿੰਦਾ ਤੇ ਮਨ ਨਹੀਂ ਕਰਦਾ ਜਾਣ ਵਾਸਤੇ। ਤੇ ਇੱਧਰ ਗੁਰਦੁਆਰਾ ਸਾਹਿਬ, ਇੱਧਰ ਵੀ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਕੋਲੇ। ਸਤਿਨਾਮ ਸ੍ਰੀ ਵਾਹਿਗੁਰੂ।
ਹੋ ਗਿਆ 6 ਵਜੇ ਦਾ ਤੇ ਆਪਾਂ ਆ ਗਏ ਆ ਸ਼ੰਕਰ ਕੋਲੇ। ਹੋਰ ਸ਼ੰਕਰ, ਕੀ ਹਾਲ ਚਾਲ ਆ?
ਵਧੀਆ ਭਰਾ।
ਠੀਕ ਠਾਕ ਆ?
हाँ जी।
ਵਿਕੀ ਜਾਂਦੇ ਗੋਲ ਗੱਪੇ?
हाँ, महाराज की कृपा है।
ਠੀਕ ਆ। ਤੇ ਇੱਧਰ ਗੁੱਗ ਸੇਠ ਦਾ ਪੋਤਾ ਬਾਈ, ਕਿਵੇਂ ਆ ਅਭੀ? ਕਿਵੇਂ ਅਭੀ, ਸ਼ਰਮਾ ਕਿਉਂ ਰਿਹਾ ਯਾਰ ਤੂੰ? ਠੀਕ ਆ। ਸ਼ੰਕਰ ਦਾ ਬਈ ਇਹ ਬੇਟਾ ਕਹਿੰਦੇ। ਠੀਕ ਆ ਬਾਈ, ਮਿਹਨਤ ਕਰਦਾ, ਸਕੂਲੋਂ ਆ ਕੇ ਤੇ ਕੰਮ ਕਰਦਾ ਨਾਲ। ਤੇ ਹੁਣ ਇਹ ਬ੍ਰੇਕ ਤੇ ਆ ਸ਼ੰਕਰ, ਹਨਾ?
ब्रेक पे क्यों है, गाहक है ही नहीं।
ਹੈਂ? ਤੇ ਤੀਜਾ ਸ਼ਿਕਾਰੀ ਆਪਣਾ
गया उधर सब्जी लेने।
ਉਹਦੀ ਡਿਊਟੀ ਖਤਮ ਹੋ ਗਈ ਕਿ ਹੋਣੀ ਆ ਅਜੇ?
आनी है उसकी।
ਪਹਿਲੀ ਸ਼ਿਫਟ ਸ਼ੰਕਰ ਦੀ ਆ, ਦੂਜੀ ਅਵੀ ਦੀ ਆ ਤੇ ਤੀਜੀ ਹੈਗੀ ਆ ਗੋਲੂ ਦੀ, ਹਨਾ? ਐਵੇਂ ਹੀ ਆ ਨਾ? ਹਾਂ, ਤੂੰ ਤਾਂ ਹੈੱਡ ਆ।
कहना तो मुझे पड़ता है यार।
6:45 ਦਾ ਹੋ ਗਿਆ ਤੇ ਆਪਾਂ ਘਰੇ ਆ ਕੇ ਮੂੰਹ ਹੱਥ ਧੋ ਕੇ ਰੋਟੀ ਖਾਂਦੇ ਆ ਹੁਣ, ਫੇਰ ਕਰਦੇ ਆ ਕੰਮ ਧੰਦਾ। ਤੇ ਅੱਜ ਦਾ ਦਿਨ ਵੀ ਵਧੀਆ ਰਿਹਾ ਤੇ ਬਾਕੀ ਕੰਮ ਕਾਰ ਕਰਦੇ ਆ ਹੁਣ ਤੇ ਸੁਬਾਹ ਫੇਰ ਸਾਈਕਲਿੰਗ ਤੇ। ਸਮਾਂ ਹੋ ਗਿਆ ਇਸ ਟਾਈਮ 9:15 ਦਾ ਤੇ ਆਪਾਂ ਕੰਮ ਕੁੰਮ ਕਰਕੇ ਵਿਹਲੇ ਹੋ ਗਏ ਸੀਗੇ ਤੇ ਹੁਣ ਆਪਾਂ ਕੰਮ ਸ਼ਾਮ ਨੂੰ ਬੈਠੀਦਾ, ਕਿਉਂਕਿ ਦੁਪਹਿਰੇ ਆਪਾਂ ਸਾਈਕਲ ਤੇ ਜਾ ਵੜੀਦਾ ਤੇ ਸਾਈਕਲਿੰਗ ਆਪਣੀ ਹੋ ਜਾਂਦੀ ਹੈ 60-65 ਕਿਲੋਮੀਟਰ ਦੀ ਡੇਲੀ ਤੇ ਵਧੀਆ ਰੂਟੀਨ ਜਿਹਾ ਬਣਿਆ ਬਣਿਆ ਰਹੇ ਇੱਦਾਂ ਹੀ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਤੁਹਾਡੇ ਨਾਲ ਹਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ। ਗੁੱਡ ਨਾਈਟ, ਰੱਬ ਰਾਖਾ।